ਹੈਲੋ ਗਾਇਸ, ਕਿੱਦਾਂ ਆਪ ਸਭੀ? ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਠੀਕ ਠਾਕ ਹੋਗੇ ਦੋਸਤੋ? ਅੱਜ ਆਪਾਂ ਕਰ ਰਹੇ ਹਾਂ ਓਵਰਨਾਈਟ ਚੈਲੰਜ। ਦੋਸਤੋ, ਆਪਾਂ ਫਿਰ ਤੋਂ ਅੱਜ ਹੈ ਨਾ ਦੇਸੀ ਟੈਂਟ ਬਣਾਇਆ ਹੈ ਦੋਸਤੋ, ਉਹ 'ਚ ਆਪਾਂ ਕਰਾਂਗੇ ਸਰਵਾਈਵ। ਮੇਰੇ ਨਾਲ ਦੋ ਜਣੇ ਔਰ ਹੈ, ਇੱਕ ਦਾ ਨਾਮ ਅਰਮਾਨ। ਹੈਲੋ ਗਾਇਸ, ਕਿੱਦਾਂ ਆਪ ਜੀ? ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਠੀਕ ਠਾਕ ਹੋਗੇ ਦੋਸਤੋ? ਪਹਿਲਾਂ ਦੂਸਰਾ ਕਨੈਕਟ ਕਰਦੇ ਸੀ, ਉਹ ਹੋਇਆ ਨਹੀਂਗਾ।
ਤੇਰੀ ਭੈਣ ਮਧੂ ਮੱਖੀ ਆ ਓਏ, ਮਧੂ ਮੱਖੀ।
ਦੂਸਰਾ ਬਣਾ ਰਹੇ ਸੀ, ਉਹ ਹੋਇਆ ਨਹੀਂ, ਆ ਬਣਾ ਰਹੇ ਆ ਹੁਣ। ਤੇ ਦੋਸਤੋ, ਆਪਣੇ ਨਾਲ ਕੁਝ ਕੁ ਬੰਦੇ ਆ। ਪਹਿਲਾਂ ਆਪਾਂ ਤਿੰਨ ਕਰ ਰਹੇ ਸੀ, ਫਿਰ ਚਾਰ ਹੋ ਗਏ। ਆਹ ਕੌਣ ਆ? ਬਾਈ ਨੂੰ ਤਾਂ ਤੁਸੀਂ ਜਾਣਦੇ ਆ।
ਅਰੇ ਮਧੂ ਮੱਖੀ ਆ ਗਈ ਉੱਡ ਕੇ।
ਆਹ ਬਾਈ ਨੂੰ ਤੁਸੀਂ ਜਾਣਦੇ ਆ ਕੋਈ ਇਲਾਵਾ।
ਹਾਂਜੀ ਬਾਈ ਜੀ।
ਗੁਰ ਬਾਈ, ਦੱਸੋ।
ਹਾਂਜੀ ਬਾਈ ਜੀ, ਅਸੀਂ ਪਿਛਲੀ ਵੀਡੀਓ 'ਚ ਵੀ ਆਏ ਹਾਂ।
ਆ ਯਾਰ।
ਪਿਛਲੀ ਵੀਡੀਓ 'ਚ ਵੀ ਆਏ ਹਾਂ। तुम्हें ਲਾਈਕ ਕਰੋ, हमें ਲਾਈਕ ਕਰੋ, ਸਪੋਰਟ ਕਰੋ। ਇਹ ਨਾ ਬਾਈ, ਇਹ ਨਾ।
ਆ ਇੱਕ ਹੈਗਾ ਪ੍ਰਭ ਬਾਈ। ਕਿੱਦਾਂ ਪ੍ਰਭ ਬਾਈ?
हेलो गाइस, तुम लाइक करा करो, लाइक, ठीक है।
ਆ ਅਰਮਾਨ ਬਾਈ ਸਿੰਘ ਆ।
अगली वीडियो में आया ना करो।
ਹੈਲੋ ਗਾਇਸ, ਕਿੱਦਾਂ ਹੋ?
ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ।
ਉਹ ਚੱਪਲ ਫੜਾਈ ਮੋਟੂ।
ਆ ਮੁੰਡਾ ਦਿਖਾਊ ਤੁਹਾਨੂੰ ਸਮਾਨ। ਚੱਕ ਮੁੰਡਾ ਸਮਾਨ, ਸਮਾਨ ਚੱਕ ਆਪਣਾ। ਚੱਲ ਦਿਖਾ ਮੁੰਡੇ ਆਪਣੇ ਸਮਾਨ। ਕਹਿੰਦੇ ਝੋਲਾ ਭਰ ਕੇ ਆ ਗਿਆ, ਝੋਲਾ ਭਰ ਕੇ। ਕਿੱਦਾਂ ਗੁੱਬੇ ਬਾਈ?
ਠੀਕ ਆ ਆਈ ਜੀ।
ਅੱਜ ਨਹੀਂ ਕੋ ਬੋਲਦਾ, ਕੱਲ ਤਾਂ ਬੜਾ ਬੋਲਿਆ ਵੀਡੀਓ 'ਚ। ਆਹ ਦੋ ਵੈਪਰਸ ਵੀਰੇ ਦੇਖ ਸਕਦੇ ਹੋ, ਤੇ ਆਹ ਦੋ ਵੈਪਰਸ ਆ, ਪਹਿਲਾਂ ਹੀ ਵੈਪਰਸ ਕਰਤੇ ਦੋਸਤੋ। ਆ ਚਾਕਲੇਟਾਂ ਏ, ਬੰਦੇ ਚਾਰ, ਚਾਕਲੇਟਾਂ ਤਿੰਨ ਆ। ਚਲੋ ਅੱਧੀ ਅੱਧੀ ਕਰ ਦਾਂਗੇ, ਇੱਕ ਚੈਲੰਜ ਕਰਾ ਦਾਂਗੇ ਚੱਲ। ਤੇ ਆ ਵੀ ਦੋਸਤੋ ਵੈਪਰਸ ਆ, ਤਿੰਨ ਲੈ ਆਂਦੇ, ਚਲੋ ਕੋਈ ਆਉਣ। ਆ ਵੀ ਦੋਸਤੋ ਵੈਪਰਸ ਹੀ ਆ। ਆ ਦੋਸਤੋ ਵੈਪਰਸ ਵੈਪਰਸ ਹੋਏ ਪਏ ਆ। ਕੀ ਹੋਏ ਪਏ ਆ? ਕਿਵੇਂ ਆ ਬਾਬਾ ਜੀ, ਸੈੱਟ ਆ?
ਠੀਕ ਆ।
ਨਜ਼ਾਰਾ? ਹੋਰ ਮੁੰਡੇ ਕੀ ਆ?
ਹਾਂ ਯਾਰ।
ਹੋਰ ਵੀ ਦਿਖਾ ਦੇ ਕੋ ਹੈਗਾ ਤਾਂ ਦਿਖਾ ਦੇ, ਉਹ ਵੀ ਕੋਈ ਚੱਕਰ ਨਹੀਂ। ਸੰਗੀ ਦਾ ਨਹੀਂ ਹੁੰਦਾ ਮੁੰਡੇ, ਉਹ ਦਿਖਾਈਦਾ ਹੁੰਦਾ। ਤੇ ਵੀਰੇ ਆ ਜਿਹੜਾ ਜਿੱਤੂ ਉਹਨੂੰ ਕੋਕ ਮਿਲੂਗਾ ਚੈਲੰਜ ਚ, ਚੈਲੰਜ ਦੇ ਵਿੱਚ ਚੈਲੰਜ। ਤੇ ਆਪਾਂ ਚੌਲ ਅੱਜ ਬਣਾਵਾਂਗੇ, ਆਪਾਂ ਚੌਲ ਕਿਹੜੇ?
ਚਾਰ।
ਤੜਕੇ ਵਾਲੇ, ਤੜਕੇ ਵਾਲੇ। ਓਏ ਹੁਣ ਸ਼ਾਮ ਹੀ ਆ, ਸ਼ਾਮ ਵਾਲੇ ਬਣਾਵਾਂਗੇ। ਤੇ ਆ ਹੈਗੀ ਨੂਨਦਾਨੀ, ਅੱਗੇ ਮੈਂ ਦਿਖਾਉਣਾ। ਤੇ ਆ ਝੋਲੇ 'ਚ ਤਾਂ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੁੰਦਾ। ਤੇ ਦੋਸਤੋ ਇੱਕ ਆਪਾਂ ਨੂੰ ਗੈਸ can, ਤੇ ਦੋਸਤੋ ਇਹ 'ਚ ਚੀਨੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਗੈਸ ਸਿਲੰਡਰ ਖਾਣਾ ਬਣਾਉਣ ਲਈ, ਤੇ ਇੱਕ ਹੋਰ ਮਿਨੀ ਸਿਲੰਡਰ, ਤੇ ਚਾਰਜਿੰਗ ਵਾਲਾ ਬਲਬ, ਤੇ ਬਸ ਹੋਰ ਤੇ ਕੁਝ ਨਹੀਂ ਕਰ ਇੱਕ ਕੀ ਆ ਮੁੰਡੇ ਕਰਦਾ। ਚਲੋ ਚਲੋ ਹੁਣ ਮਿਲਦੇ ਆ, ਤੁਸੀਂ ਕਰੋ ਟੈਂਟ ਚੌਲ।
It's Cypher.
ਹਾਂ, ਮਾੜਾ ਬੰਦਾ ਹੁੰਦਾ ਬਿੱਲੋ ਡਰ ਜਾਣਾ ਸੀ, ਜ਼ਿੰਦਗੀ ਤੋਂ ਇੱਕ ਪਾਸਾ ਕਰ ਜਾਣਾ ਸੀ। ਜਿੱਦਾਂ ਦੇ ਰਕਾਨੇ ਮੈਨੂੰ ਸੱਪ ਟੱਕਰੇ ਨੀ, ਕੋਈ ਮੇਰੀ ਜਗ੍ਹਾ ਹੁੰਦਾ ਸੱਚੀ ਮਰ ਜਾਣਾ ਸੀ। ਕਾਪੀ ਤੇ ਕਲਮ ਚੱਕ ਲੈ, ਤੈਨੂੰ ਹੱਡ ਬੀਤੀ ਆਪਣੀ ਸੁਣਾਵਾਂ ਨੀ ਜਿੱਥੇ ਤੇਰਾ।
ਹੁਣ ਦੋਸਤੋ ਅਰਮਾਨ ਬਾਈ ਬਣਾ ਰਿਹਾ ਹੈ ਚੌਲ। ਅਰਮਾਨ ਬਾਈ ਨੇ ਦੋਸਤੋ ਦੱਸਣਾ ਭੁੱਲ ਗਏ, ਥੋੜਾ ਜਿਹਾ ਮਿਸਟੇਕ ਹੋ ਗਈ। ਤੇ ਇੱਧਰ ਤੜਕਾ ਵੀ ਲੱਗੀ ਜਾਂਦਾ ਹੈ। ਗਲਤੀ ਹੋ ਗਈ ਦੋਸਤੋ, ਗਲਤੀ। ਕਿਵੇਂ ਆ ਗੋਪੀ ਬਾਈ, ਸੈੱਟ ਆ?
ਸੈੱਟ ਬਾਈ ਜੀ।
ਕਰਾ ਤਾ ਫਿਰ ਪੰਜ ਜਣਿਆਂ ਤੋਂ ਲਾਈਕ ਮੁੰਡੇ ਨੇ।
ਕਰਾਤਾ ਬਾਈ ਜੀ।
ਕਿਵੇਂ ਆ ਭਰਾ ਬਾਈ? ਆ ਵੀ ਬੰਦੇ ਨੇ ਕਰਾਇਆ।
ਠੀਕ ਆ।
ਆਪਾਂ ਜਿਵੇਂ ਬਾਈ ਵਾਅਦੇ ਤੋਂ ਮੁੱਕਰੇ ਨਹੀਂਗੇ, ਜਿੱਦਾਂ ਮੈਂ ਕਿਹਾ ਨਾ ਬਾਈ ਉਦਾਂ ਆਪਾਂ ਬੰਦੇ ਨੇ ਕਰਾਤਾ।
ਹਾਂਜੀ
ਦੇ ਲਾ, ਆਪਾਂ ਵੀਡੀਓ 'ਚ ਲੈ ਲਿਆ।
ਹਾਂਜੀ।
ਆਹ ਬੰਦੇ ਨੇ ਵੀ ਕਰਾਇਆ ਤੇ ਆਹ ਬੰਦੇ ਨੇ ਵੀ ਕਰਾਇਆ। ਠੀਕ ਹੈ, ਆਪਾਂ ਤਾਂ ਵੀਰੇ ਆਉਂਦੇ ਹੀ ਰਹਿੰਦੇ ਹੁੰਦੇ ਆ।
ਵੀਡੀਓ ਕੌਣ ਪਾਉਂਦਾ ਇੱਥੇ?
ਹੁਣ ਦੋਸਤੋ ਗੰਡੇ ਹੋਈ ਜਾਂਦੇ ਆ, ਗੰਡੇ ਹੋਈ ਜਾਂਦੇ ਆ ਦੋਸਤੋ, ਭੁੱਜੀ ਜਾਂਦੇ। ਜਦੋਂ ਗੰਡੇ ਭੁੱਜ ਜਾਣਗੇ, ਇਹ 'ਚ ਆਪਾਂ ਨੂਣ ਮਿਰਚ ਮਾਰਨਾ। ਨੂਣ ਮਿਰਚ ਪਾ ਕੇ ਫੇਰ ਮਾਰਾਂਗੇ ਦੋਸਤੋ ਆਪਾਂ ਚੌਲ ਚੌਲ ਚੌਲ। ਓਏ ਆੜੀ ਆ ਕੋਕ ਆ ਵੀ ਮੈਂ ਪੀਣਾ,
ਨਾ ਚੈਲੰਜ ਕਰਨਾ, ਚੈਲੰਜ
ਤੂੰ ਪੀਣਾ? ਕਾਹਦਾ ਚੈਲੰਜ ਅੜੀ, ਮੈਂ ਤਾਂ ਪੀਣ ਲੱਗਾ।
ਆ ਹੁਣ ਮੈਂ ਬਣਾ ਲਾ ਉਹਨਾਂ ਚੱਕਰ। ਚੈਲੰਜ ਕਰਨਾ, ਚੈਲੰਜ ਕਰਨਾ, ਚੈਲੰਜ ਚੈਲੰਜ ਕਰ ਕਰ।
ਮੈਂ ਪੀਣਾ ਅੜੀ, ਮੈਂ ਪੀਣਾ। ਚੱਲ ਚੈਲੰਜ ਕਰ ਲੈਨੇ ਆ। ਚਲੋ ਮਿਲਦੇ ਦੋਸਤੋ ਚੈਲੰਜ ਤੇ। ਹਜੇ ਤੱਕ ਦੋਸਤੋ ਗੰਡੇ ਨਹੀਂ ਭੁੱਜੇ ਗਏ ਕਿ ਭੁੱਜ ਗਏ ਮਾਨ ਬਾਈ?
ਨੂਨ ਨਹੀਂ ਨਹੀਂ ਬਈ, ਥੋੜਾ ਟਾਈਮ ਲੱਗੂ।
ਠੀਕ ਆ। ਹਾਂ ਹੋਰ ਸੁਣਾ ਮੁੰਡਿਆ, ਗੱਲਬਾਤ ਸੁਣਾ ਯਾਰ ਤੂੰ ਸਾਨੂੰ।
ਠੀਕ ਆ ਬਾਈ।
ਬੋਰ ਨਹੀਂ ਹੋਣਾ ਆਪਾਂ, ਨਾ ਬੋਰ ਇਹ ਹੋਣ ਦੇਣੇ ਆਪਣੀ ਫੈਮਿਲੀ। ਇਹ ਆਪਣੀ ਹੈਗੀ ਆ YouTube family.
ਬੋਰ ਤਾਂ ਕਿੱਥੇ ਹੋਣਾ।
ਕਿੱਦਾਂ ਮੁੰਡਿਆ?
ਠੀਕ ਆ।
ਮੁੰਡੇ ਦਾ ਕੀ ਨਾਮ ਆ?
ਭਰਾ ਵੀ ਉਹਦੇ ਕਾਲਾ ਬਾਬ, ਕਾਲਾ ਬਾਬ ਆਇਆ ਚੁੱਕਿਆ ਏ।
ਕਹਿੰਦੇ ਪ੍ਰਭਜੋਤ ਆ ਗਿਆ ਵੀਰੇ। ਪ੍ਰਭਜੋਤ ਕੌਣ ਆ ਗਿਆ ਮੁੰਡਿਆ?
ਕਾਲਾ ਬਾਬ।
ਪ੍ਰਭਜੋਤ ਵੀਰੇ, ਪ੍ਰਭਜੋਤ। ਵੀਰੇ ਖੁਸ਼ ਆ ਵੀਰੇ, ਭਲਾ ਖੁਸ਼ੀ ਵਾਲੀਆਂ ਬਾਜਾਂ ਲਾ ਲਓ, ਭਲਾ ਜਿੱਦਾਂ ਮਰਜ਼ੀ ਲਾ ਲਓ।
ਇੱਧਰ ਵੀਰੇ ਦੇਖੋ ਵੀ ਕੈਮਰਾ ਦੇ
ਖੁਸ਼ੀ ਹੋਈ ਆ, ਭਰਾ ਇਕੱਠੇ ਹੋਏ ਆਪਣੇ, ਤਾਂ ਆਪਾਂ ਸੱਤ ਰੰਗੀਆਂ ਜਿਹੀਆਂ ਬਾਜਾਂ ਕੱਢਦੇ ਹਾਂ। ਇੱਕ ਭਰਾ ਆ ਬੈਠਾ। ਹੋਰ ਦੱਸੋ ਕਿੱਦਾਂ?
ਕਿਤੇ ਪੰਜਵਾਂ ਭਰਾ ਵੀ ਆ ਗਿਆ।
ਮਾਨ ਬਾਈ ਦਿਖਾ ਦੇ ਓਏ। ਮਾਨ ਬਾਈ, ਇਹਦੇ ਚੌਲ ਪਾ ਦਿੱਤੇ ਆ ਦੋਸਤੋ, ਆ ਦੇਖ ਸਕਦੇ ਆ।
ਖੜ ਯਾਰ, ਮੈਂ ਸ਼ੱਕ ਆਉਣ ਦੇ।
ਆ ਪਾਣੀ ਪਾ ਦਿੱਤਾ ਦੋਸਤੋ, ਮਸਾਲਾ ਪਾ ਦਿੱਤਾ ਇਹ 'ਚ। ਤੇ ਮਾਨ ਬਾਈ ਲੱਗ ਗਿਆ ਬਣਾਉਣ। ਦੋਸਤੋ ਆਪਾਂ ਬਾਹਲੀ ਨਹੀਂ ਬਣਾਉਂਦੇ ਗੇ। ਆ ਗੌਰ ਬਾਈ ਤੁਸੀਂ ਦੇਖ ਹੀ ਲਿਆ, ਆਪਾਂ ਸਾਰੇ ਹੀ ਦੇਖ ਲਿਆ, ਖਾਣ ਪੀਣ ਦਾ ਸਮਾਨ ਚੱਲੀ ਜਾਂਦਾ ਹੈ। ਬਸ ਚਲੋ ਠੀਕ ਹੈ, ਮਿਲਦੇ ਦੋਸਤੋ। ਬਣ ਚੁੱਕੇ ਆ ਚੌਲ, ਦੇਖ ਸਕਦੇ ਹੋ ਤੁਸੀਂ। ਤੁਸੀਂ ਵੀ ਖਾ ਲਓ ਦੋਸਤੋ, ਖਾ ਕੇ ਮਿਲਦੇ ਆ ਤੁਹਾਨੂੰ ਚੌਲ। ਮਿਲਦੇ ਆ ਅੱਗੇ ਤੁਹਾਨੂੰ। ਖਾਣਾ ਪੀਣਾ ਹੋ ਚੁੱਕਿਆ ਕੰਪਲੀਟ। ਹੋ ਗਿਆ ਬਾਈ ਖਾਣਾ? ਹੋ ਗਿਆ ਬਾਈ ਖਾਣਾ? ਹੋ ਗਿਆ ਬਾਈ ਖਾਣਾ?
ਹਾਂਜੀ ਬਈ।
ਮੇਰਾ ਵੀ ਹੋ ਗਿਆ। ਚਲੋ ਹੁਣ ਵੀਰੇ ਖਾਣ ਦੇ ਨਾਲ ਕੋਈ ਮਿੱਠਾ ਮਿਰਚਾਂ ਬਹੁਤ ਸੀ ਦੋਸਤੋ ਆਪਣੇ ਕੋਲ ਹੈਗੀਆਂ। ਕਿੱਧਰ ਗਈਆਂ, ਕਿੱਧਰ ਗਈਆਂ? ਆਪਣੇ ਕੋਲੇ ਦੋਸਤੋ ਹੈਗੀਆਂ 3 ਚੋਕਲੇਟਾਂ, ਠੀਕ ਆ।
ਮੈਂ ਤੇ ਮੋਟੂ ਬਣਾ
1 2 3, ਠੀਕ ਆ।
ਮੈਂ ਤੇ ਮੋਟੂ ਅੱਧੀ ਅੱਧੀ ਕਰ ਲੈਂਦੇ ਆ।
ਕਿਵੇਂ ਕਿਵੇਂ ਤੂੰ ਤੇ ਭਰਾ ਅੱਧੀ ਅੱਧੀ ਕਰ ਲਓ।
ਮੈਂ ਤੇ ਭਰਾ
ਉਹ ਮੇਰੀ ਗੱਲ ਸੁਣੋ, ਏਦਾਂ ਕਰ ਲਓ, 3 ਚੋਕਲੇਟਾਂ ਵਾ, ਮਿਲ ਕੇ ਖਾਣੀਆਂ ਮਿਲ ਕੇ ਖਾ ਲਓ। 4 ਜਣੇ ਹੈਗੇ ਆਪਾਂ, ਨਹੀਂ ਤਾਂ ਵੀਰੇ ਫਿਰ ਏਦਾਂ ਹੋਊਗਾ।
ਖੜਿਆ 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 ਖੜਿਆ।
ਮਿਲ ਕੇ ਖਾ ਲਓ, ਮਿਲ ਕੇ ਖਾ ਲਓ। ਚਲੋ ਦੋਸਤੋ ਮਿਲ ਕੇ ਖਾਂਦੇ ਹਾਂ। ਐਂ ਕਰ, ਅੱਧੀ ਅੱਧੀ ਤੁਸੀਂ ਦੋਨੇ ਕਰ ਲਓ।
ਅਰੇ ਫੜਾ ਯਾਰ। ਮੈਂ ਤੇ ਮੋਟੂ ਕਰਦੇ। ਤੂੰ ਸਾਫ ਤੇ ਖਾਏਗਾ? ਮੋਟੂ ਨੂੰ ਸਾਫ ਤੇ ਦੋ, ਆਪਾਂ ਅੱਧੀ ਅੱਧੀ ਕਰ।
ਠੀਕ ਹੈ। ਮੋਟੂ, ਉਹਨੂੰ ਐਵੇਂ ਮੋਟੂ ਕਿਉਂ ਕਹੀ ਜਾਂਦਾ? ਉਹਦਾ ਨਾਮ ਅਰਮਾਨ ਆ।
ਅੱਛਾ, ਅਰਮਾਨ, ਅਰਮਾਨ ਆ।
ਐਵੇਂ ਮਨ ਮੋਟੂ ਮੋਟੂ ਨਾ ਕਿਹਾ ਕਰ ਐਵੇਂ, ਠੀਕ ਹੈ? ਚੱਲ ਠੀਕ ਹੈ। ਓਏ ਅੱਧੀ ਆੜੀ, ਇੱਕ ਤੂੰ ਲੈ ਲੈ, ਠੀਕ ਹੈ? ਇੱਕ ਮੈਂ ਲੈ ਲੈਣਾ। ਚਲੋ ਠੀਕ ਹੈ ਦੋਸਤੋ, ਇੱਥੇ ਹਿੱਸਾ ਪੈ ਗਿਆ। ਚਲੋ ਮਿਲਦੇ ਆ ਖਾ ਕੇ। ਖਾਣਾ ਪੀਣਾ ਹੋ ਚੁੱਕਿਆ ਦੋਸਤੋ ਕੰਪਲੀਟ। ਹੁਣ ਲੱਗੇ ਦੋਸਤੋ ਆਪਾਂ ਸੌਣੇ। ਆ ਮੁੰਡੇ ਸੌਂ ਚੁੱਕੇ ਆ। ਕਿਵੇਂ ਆ ਭਰਾ ਬਾਈ? ਕਿਵੇਂ ਆ? ਕਿਵੇਂ ਆ?
ਬਾਈ ਯਾਰ, ਕਹਿ ਦੇ ਹੋ।
ਆਪਾਂ ਵੀ ਲੱਗੇ ਆ ਦੋਸਤੋ ਸੌਣ, ਮਿਲਦੇ ਆ ਅੱਗੇ। ਕਿਵੇਂ ਮੁੰਡਿਆ?
ਹਾਂਜੀ ਬਾਈ।
ਕਿੱਦਾਂ ਲੱਗਿਆ ਆਪਣੇ ਵੀਡੀਓ ਚ ਆਉਣ ਚ?
ਬਹੁਤ ਸੋਹਣਾ।
ਕਿੱਦਾਂ?
ਰੰਗੇ ਪੂਰੇ ਲਈ ਪਏ ਤੇ ਵਧੀਆ ਵਧੀਆ।
ਪੂਰੇ ਘਾਟ ਗਏ ਸੀ ਫਿਰ ਦੋਸਤੋ, ਰਜਾਈ ਚੱਕ ਲਿਆਂਦੀ। ਇਹ ਦੋਸਤੋ ਰਜਾਈ ਚੱਕ ਲਿਆਂਦੀ ਆਪਾਂ।
7 ਲੱਖ ਦੀ ਜਿਹੜੀ ਆਈ।
7 ਲੱਖ ਦੀ। ਚਲੋ ਠੀਕ ਹੈ, ਮਿਲਦੇ ਆ ਸੁਬਹ ਨੂੰ।
Ladies and gentlemen, may I have your attention, please, as we go through the following safety instructions.
ਬਾਕੀ ਕਰਨਾ ਡਿਸਾਈਡ ਰੱਬ ਨੇ, ਮੁੰਡਾ ਹਾਰੇ ਜਾਂ ਜਿੱਤੇ ਨਹੀਂ ਵੇਖਦਾ। ਹਾਏ ਇੱਕ ਵਾਰੀ ਘਰੋਂ ਤੁਰਿਆ, ਫੇਰ ਚੋਬਰ ਪਿੱਛੇ ਨਹੀਂ ਵੇਖਦਾ। ਤੇਰੇ ਦਿਨ ਰਾਤ ਲੈਂਦਾ ਸੁਪਨੇ, ਤੈਨੂੰ ਹੱਲੜੇ ਕਿੱਥੇ ਨਹੀਂ ਵੇਖਦਾ। ਨੀ ਤੂੰ ਆਖਦੀ ਸੀ ਕੱਖ ਨਹੀਂ ਹੋਣਾ, ਮਿਹਣਾ ਤੇਰਾ ਮੇਰੇ ਲਈ ਕਮਾਈ ਹੋਣ ਲੱਗਿਆ। ਯਾਰ ਤੇਰਾ ਰਨਵੇ ਤੇ ਆ, ਵੇਟ ਕਰੀਂ ਸੋਹਣੀਏ ਫਲਾਈ ਹੋਣ ਲੱਗਿਆ। ਯਾਰ ਤੇਰਾ ਰਨਵੇ ਤੇ।
आज की डेट में छोरा सबके सै तेज सा। पॉलिटिशियन भी म्हारे तै पोलाइट बोले सै, खुद सीएम भी बर्थडे पै वाइट बोले सै। हम लख दे के रखा करां दुनिया के छोरी, पर माँ बाबू थोड़े से टाइट बोले सै। हम
मैं पैर धरा चढ़ती जवानी में, करा के ने काले शीशे फिरा राजस्थानी।
ਮੇਰੇ ਪੜ 4 ਰੁਪਏ ਜੁੜਦੇ ਬੜੇ ਚੋਟੀ ਦੇ। ਮੇਰੇ ਕੋਲ ਸੌ ਮੈਡਮ ਜੀ ਜਿੱਤ ਫੋਨ ਫਰੋਤੀ ਏ।
बीबी।
It's Cypher. ਹਾਂ, ਮਾੜਾ ਬੰਦਾ ਹੁੰਦਾ ਬਿੱਲੋ ਡਰ ਜਾਣਾ ਸੀ, ਜ਼ਿੰਦਗੀ ਤੋਂ ਇੱਕ ਪਾਸਾ ਕਰ ਜਾਣਾ ਸੀ। ਜਿੱਦਾਂ ਦੇ ਰਕਾਨੇ ਮੈਨੂੰ ਸੱਪ ਟੱਕਰੇ ਨੀ, ਕੋਈ ਮੇਰੀ ਜਗ੍ਹਾ ਹੁੰਦਾ ਸੱਚੀ ਮਰ ਜਾਣਾ ਸੀ। ਕਾਪੀ ਤੇ ਕਲਮ ਚੱਕ ਲੈ, ਤੈਨੂੰ ਹੱਡ ਬੀਤੀ ਆਪਣੀ ਸੁਣਾਵਾਂ ਨੀ ਜਿੱਥੇ ਤੇਰਾ
ਦੋਸਤੋ, ਰਾਤ ਕੇ 2 ਵੱਜ ਗਏ ਆ। ਆਹ ਦੇਖ ਸਕਦੇ ਆ ਪਾਣੀ ਦੀਆਂ ਬੂੰਦਾਂ, ਧੁੰਦ ਦੇਖ ਸਕਦੇ ਹੋ ਦੋਸਤੋ ਬਾਹਰ ਕਿੰਨੀ ਆ।
ਧੁੰਦ ਤੁਸੀਂ ਅੰਦਾਜ਼ਾ ਹੀ ਲਾ ਸਕਦੇ ਆ ਕਿੰਨਾ ਕਿੰਨਾ ਸਿੱਟਿਆਂ ਦਾ ਅੰਦਾਜ਼ਾ ਹੀ ਲਾ ਲਓ। ਠੰਡ ਲੱਗੀ ਜਾਂਦੀ ਹੈ ਰਜਾਈ 'ਚ ਵੀ। ਆ ਵੀ ਬੰਦੇ ਪਏ ਆ ਸੁੱਤੇ, ਉਹ ਦੇਖ ਸਕਦੇ ਗਿੱਲਾ ਕਿੰਨਾ। ਮੈਂ ਬਾਹਰ ਨਹੀਂ ਨਿਕਲ ਸਕਦਾ, ਨਹੀਂ ਤੁਹਾਨੂੰ ਦਿਖਾਉਣਾ ਸੀਗਾ। ਮਿਲਦੇ ਹਾਂ ਹੁਣ ਸੁਬਾਹ ਨਹੀਂ, ਔਖੇ ਸੌਖੇ ਕੱਢਦੇ ਹਾਂ, ਸਰਵਾਈਵ ਤਾਂ ਕਰਾਂਗੇ ਇਹਦੇ 'ਚ ਆਪਾਂ। ਹੈਲੋ ਗਾਇਸ, ਸੁਬਾਹ ਹੋ ਚੁੱਕੀ ਹੈ, ਆਪਾਂ ਉੱਠ ਚੁੱਕੇ ਹਾਂ ਤੇ ਨਾਲ ਦੇ ਆਪਣੇ ਬੰਦੇ ਵੀ ਉੱਠ ਚੁੱਕੇ ਆ, ਦੇਖ ਸਕਦੇ ਆ। ਕਿਵੇਂ ਪ੍ਰਭ ਬਾਈ, ਕਿਵੇਂ ਮਨ ਬਾਈ? ਹਾਲ ਤਾਂ ਦੋਸਤੋ ਟਾਈਟ ਹੀ ਹੋਈ ਪਈ ਆ, ਠੰਡ ਬਹੁਤ ਆ। ਤੁਹਾਨੂੰ ਇੱਕ ਮਿੰਟ ਪਾਣੀ ਦੀਆਂ ਬੂੰਦਾਂ ਆ ਦੇਖ ਸਕਦੇ ਦੋਸਤੋ, ਪਾਣੀ ਦੀਆਂ ਬੂੰਦਾਂ। ਤੇ ਦੋਸਤੋ 10-15 ਮਿੰਟਾਂ ਬਾਅਦ ਆਪਣਾ ਚੈਲੰਜ ਖਤਮ ਹੀ ਹੋ ਜਾਏਗਾ। ਆਹ ਦੇਖ ਲਓ ਧੁੰਦ ਕਿੰਨੀ ਵਾਰ। ਦੋਸਤੋ ਚੈਲੰਜ ਹੋ ਚੁੱਕਿਆ ਖਤਮ, 6 ਵੱਜ ਚੁੱਕੇ ਆ, 6:02 ਹੋ ਗਏ ਆ। ਮੈਂ ਤੁਹਾਨੂੰ ਟਾਈਮ ਵੀ ਦਿਖਾ ਦਿੰਦਾ। ਮੈਂ ਮਾਨ ਬਾਈ ਤੋਂ, ਮਾਨ ਬਾਈ ਹੋ ਗਿਆ ਨਾ ਟਾਈਮ ਆਪਣਾ?
ਹਾਂਜੀ।
ਹੁਣ ਚੱਲਦੇ ਆਂ ਬਾਹਰ ਦੋਸਤੋ। ਧੁੰਦ ਦਾ ਕਰਕੇ ਨਹੀਂ ਸੂਰਜ ਨਿਕਲਿਆ ਗਾ, ਉੱਦਾਂ ਤਾਂ ਸਰਵਾਈਵ ਆਪਾਂ ਕਰ ਚੁੱਕੇ ਆ। ਇਹ 'ਚ ਦੇਖ ਸਕਦੇ ਹੋ ਤੁਸੀਂ ਪਾਣੀ ਪਾਣੀ ਹੋਇਆ ਪਿਆ। ਚਲੋ ਮਿਲਦੇ ਆ ਅਗਲੀ ਨੈਕਸਟ ਵੀਡੀਓ 'ਚ, ਤਦ ਤੱਕ ਬਾਏ। ਹੋਰ ਕੋ ਕਹਿਣਾ ਬਾਈ ਤੁਸੀਂ?
ਬਸ।
ਲਾਈਕ ਕਮੈਂਟ ਯਾਰ ਕਰ ਦਿਓ ਬਾਈ, ਮਿਹਨਤ ਬਹੁਤ ਕਰਦੇ।